ਆਨਲਾਈਨ ਦੇ ਵਿੱਚ ਵੀ ਬੱਚਾ ਕੁਐਸਚਨ ਪੁੱਟ ਤਾਂ ਕਰਦਾ, ਪਰ ਉਸ ਟਾਈਮ ਕਈ ਵਾਰ ਬੱਚੇ ਦੀ ਡਿਸਟਰਬੈਂਸ ਜਿਹੜੀ ਹੁੰਦੀ ਸੀ ਜਾਂ ਬੱਚੇ ਪ੍ਰੋਪਰ ਵੇ ਨਾਲ ਨਹੀਂ ਕਲੈਰੀਫਾਈ ਹੋ ਪਾਉਂਦੇ ਸੀ।
ਧਿਆਨ
ਸਟ੍ਰਿਕਟ ਹੈਗਾ ਤਾਂ ਤੁਹਾਡੇ ਫਾਇਦੇ ਵਾਸਤੇ ਹੀ, ਕਿਉਂਕਿ ਸਾਨੂੰ ਸਟ੍ਰਿਕਟਨੈਸ ਕਰਨੀ ਪੈਣੀ ਹੈ ਜੇ ਬੱਚਿਆਂ ਦਾ ਅਸੀਂ ਖਿਆਲ ਰੱਖਣਾ ਹੈਗਾ। ਤਾਂ ਇਹ ਚੀਜ਼ਾਂ ਦੋਨੋਂ ਪਾਸੇ ਹੈ, ਪੇਰੈਂਟਸ ਦੀ ਵੀ ਜ਼ਿੰਮੇਵਾਰੀ ਹੈ ਤੇ ਟੀਚਰਸ ਦੀ ਵੀ ਜ਼ਿੰਮੇਵਾਰੀ।
ਸੂਬੇ ਵਿੱਚ ਸਕੂਲ ਮੁੜ ਖੋਲ੍ਹਣ ਦੇ ਫੈਸਲੇ ਤੋਂ ਬਾਅਦ ਸਿੱਖਿਆ ਵਿਭਾਗ ਨੇ ਕੋਵਿਡ-19 ਦੇ ਮੱਦੇਨਜ਼ਰ ਵਿਦਿਆਰਥੀਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ punjab ਸਰਕਾਰ ਵੱਲੋਂ ਦਿੱਤੇ ਗਏ ਦਿਸ਼ਾ ਨਿਰਦੇਸ਼ਾਂ ਦੀ ਇਨਬਿਨ ਪਾਲਣਾ ਕੀਤੀ ਜਾ ਰਹੀ ਹੈ ਤੇ ਬੀਤੇ ਦਿਨੀ ਇਹ ਫੈਸਲਾ punjab ਦੇ ਸਿੱਖਿਆ ਮੰਤਰੀ ਵਿਜੇ ਇੰਦਰ ਸਿੰਗਲਾ ਦੇ ਵੱਲੋਂ ਲਿਆ ਗਿਆ ਸੀ, ਜਿਸ ਵਿੱਚ punjab ਦੇ ਸਰਕਾਰੀ, ਅਰਧ ਸਰਕਾਰੀ ਅਤੇ ਪ੍ਰਾਈਵੇਟ ਸਕੂਲ ਖੋਲ੍ਹਣ ਦਾ ਫੈਸਲਾ ਲਿਆ ਗਿਆ ਹੈ, ਜਿਸ ਦਾ ਸਮਾਂ ਸਵੇਰੇ 10 ਵਜੇ ਤੋਂ ਦੁਪਹਿਰ 3 ਵਜੇ ਤੱਕ ਨਿਰਧਾਰਤ ਕੀਤਾ ਗਿਆ ਹੈ ਤੇ ਜਿਸ ਵਿੱਚ ਪੰਜਵੀਂ ਕਲਾਸ ਤੋਂ ਲੈ ਕੇ 12ਵੀਂ ਕਲਾਸ ਦੇ ਵਿਦਿਆਰਥੀ ਸਿੱਖਿਆ ਹਾਸਲ ਕਰ ਸਕਣਗੇ। ਜਿਸ ਦੇ ਤਹਿਤ ਜੇਕਰ ਨਾਭਾ ਦੀ ਗੱਲ ਕੀਤੀ ਜਾਏ ਤੇ ਨਾਭਾ ਵਿੱਚ Bhai Kahn Singh Senior Secondary Smart School ਲੜਕੀਆਂ ਵਿੱਚ ਸਕੂਲ ਦੀ ਕੁੱਲ ਸੰਖਿਆ 1700 ਦੇ ਕਰੀਬ ਹੈ, ਪਰ ਇਸ ਸਕੂਲ ਦੇ ਵਿੱਚ ਵਿਦਿਆਰਥਣਾਂ ਦੀ ਗਿਣਤੀ ਜ਼ਿਆਦਾ ਵੇਖਣ ਨੂੰ ਨਹੀਂ ਮਿਲੀ। ਇਸ ਮੌਕੇ ਵਿਦਿਆਰਥਣਾਂ ਅਤੇ ਉਹਨਾਂ ਦੇ ਮਾਪਿਆਂ ਨੇ ਕਿਹਾ ਕਿ ਜੋ punjab ਸਰਕਾਰ ਦੇ ਵੱਲੋਂ ਅੱਜ ਸਕੂਲ ਖੋਲ੍ਹੇ ਗਏ ਨੇ, ਇਹ ਸ਼ਲਾਘਾਯੋਗ ਕਦਮ ਹੈ।
ਹਾਂ ਅਤੇ ਮੇਰਾ ਨਾਮ ਕਰਿਸ਼ਮਾ ਹੈ ਅਤੇ ਮੈਨੂੰ ਬਹੁਤ ਵਧੀਆ ਲੱਗ ਰਿਹਾ ਅੱਜ ਸਕੂਲ ਆ ਕੇ ਵੀ ਸਾਡੇ ਸਕੂਲ ਖੁੱਲ੍ਹ ਗਏ ਅਤੇ ਹੁਣ ਟੀਚਰ ਵੀ ਬਹੁਤ ਵਧੀਆ ਸਾਨੂੰ ਔਨਲਾਈਨ ਪੜ੍ਹਾਉਂਦੇ ਸੀਗੇ ਅਤੇ ਹੁਣ ਅਸੀਂ ਸੋਚ ਰਹੇ ਹਾਂ ਕਿ ਸਾਨੂੰ ਬਹੁਤ ਵਧੀਆ ਹੁਣ ਪੜ੍ਹਾਈ ਮਿਲੇਗੀ।
ਅੱਜ
ਅਸੀਂ ਟੀਚਰ ਲਵੇ ਵੀ ਹਾਂ ਅਤੇ ਅਸੀਂ ਡਿਫਰੈਂਸ ਬਣਾ ਕੇ ਬਹਿੰਦੇ ਹਾਂ ਕਲਾਸ ਵਿੱਚ। ਬਹੁਤ ਵਧੀਆ ਲੱਗ ਰਿਹਾ ਸਾਨੂੰ ਕਿ ਸਾਡੇ ਸਕੂਲ ਖੁੱਲ੍ਹ ਗਏ ਅਤੇ ਸਾਡੇ ਫਰੈਂਡ ਸਾਡੇ ਲਵੇ ਨੇਗੇ, ਸਾਡੇ ਟੀਚਰ ਸਾਡੇ ਲਵੇ ਨੇ ਅਤੇ ਸਾਡੇ ਟੀਚਰ ਵੀ ਸਾਡਾ ਬਹੁਤ ਧਿਆਨ ਰੱਖਦੇ ਨੇਗੇ, ਸਮਝਾਉਂਦੇ ਨੇ।
ਤੁਸੀਂ ਆਨਲਾਈਨ ਕਹਿ ਰਹੇ ਹੋ, ਆਨਲਾਈਨ ਕਈ ਕਈ ਘੰਟੇ ਤੁਸੀਂ ਜਦੋਂ ਦੇਖਦੇ ਸੀ ਮੋਬਾਈਲ ਨੇ ਅੱਖਾਂ 'ਤੇ ਵੀ ਅਸਰ ਪੈਂਦਾ ਸੀ ਤੁਹਾਨੂੰ ਉਹ ਸਮਝ।
ਇੱਥੇ ਆ ਕੇ ਤੇ ਆਨਲਾਈਨ 'ਚ ਕੀ ਡਿਫਰੈਂਸ ਮੰਨਦੇ ਹੋ ਵੀ ਕੀ ਆ ਸਟੱਡੀ ਦਾ?
ਔਨਲਾਈਨ ਸਰ, ਔਨਲਾਈਨ ਐਵੇਂ ਹੁੰਦਾ ਸੀਗਾ ਵੀ ਜਿਵੇਂ ਅਸੀਂ ਟੀਚਰ ਲਵੇ ਬੈਠੇ ਹਾਂ, ਟੀਚਰ ਤੋਂ ਉੱਠ ਕੇ ਪੁੱਛ ਸਕਦੇ ਆਂਗੇ ਕਿ ਮੈਮ ਇਹ ਕਿਵੇਂ ਹੋ ਸਕਦਾ, ਇਹ ਕਿਵੇਂ ਹੋ ਸਕਦਾ। ਅਤੇ ਔਨਲਾਈਨ ਵਿੱਚ ਐਵੇਂ ਸੀਗਾ ਵੀ ਆਪਾਂ ਜ਼ੂਮ ਮੀਟਿੰਗ 'ਤੇ ਅਸੀਂ ਕਲਾਸ ਲਾਉਂਦੇ ਸੀਗੇ ਅਤੇ ਜ਼ੂਮ ਮੀਟਿੰਗ ਵਿੱਚ ਅਸੀਂ ਟੀਚਰਾਂ ਤੋਂ ਪੁੱਛਦੇ ਸੀਗੇ ਵੀ ਮੈਮ ਇਹ ਕਿਵੇਂ ਹੋ ਸਕਦਾ ਗਾ। ਫਿਰ ਟੀਚਰ ਦੱਸਦੇ ਸੀਗੇ। ਔਨਲਾਈਨ ਵੀ ਬਹੁਤ ਵਧੀਆ ਚੱਲ ਰਹੀ ਸੀਗੀ, ਬਟ ਹੁਣ ਸਾਨੂੰ ਸਕੂਲ ਵਿੱਚ ਆ ਕੇ ਬਹੁਤ ਵਧੀਆ ਲੱਗ ਰਿਹਾ ਗਾ।
ਹਰਮਨਪ੍ਰੀਤ ਕੌਰ।
ਕਿਹੜੀ ਕਲਾਸ 'ਚ ਪੜ੍ਹਦੇ?
8th class.
ਅੱਜ ਕਿਸ ਤਰ੍ਹਾਂ ਦਾ ਕਾਫੀ ਟਾਈਮ ਮਗਰੋਂ ਸਕੂਲ ਵਿੱਚ ਆਏ ਹੋ, ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ?
ਸਾਨੂੰ ਬਹੁਤ ਵਧੀਆ ਲੱਗ ਰਿਹਾ। ਸਾਡੀ ਔਨਲਾਈਨ ਸਟੱਡੀ ਵੀ ਬਹੁਤ ਵਧੀਆ ਹੁੰਦੀ ਸੀ, ਟੀਚਰ ਬਹੁਤ ਵਧੀਆ ਸਮਝਾਉਂਦੇ ਸੀ। ਜਿਹੜੀ ਸਾਡੀ ਔਫਲਾਈਨ ਸਟੱਡੀ ਹੁੰਦੀ ਸੀ, ਟੀਚਰ ਮਤਲਬ ਸਾਨੂੰ ਪ੍ਰੈਕਟੀਕਲ ਵੀ ਕਰਾਉਂਦੇ ਸੀਗੇ, ਸਾਨੂੰ ਹਰ ਇੱਕ ਚੀਜ਼ ਦਾ ਪ੍ਰੈਕਟੀਕਲ ਕਰਵਾਉਂਦੇ ਸੀਗੇ, ਬਹੁਤ ਵਧੀਆ ਸਮਝਾਉਂਦੇ ਸੀਗੇ। ਹੁਣ ਸਾਡੇ ਫਾਈਨਲ ਪੇਪਰ ਨੇੜੇ ਆ ਰਹੇ ਨੇ ਅਤੇ ਹੁਣ ਇਸ ਕਰਕੇ ਅਸੀਂ ਸਕੂਲ 'ਚ ਆ ਰਹੇ, ਸਾਨੂੰ ਬਹੁਤ ਵਧੀਆ ਲੱਗ ਰਿਹਾ ਸੀ। ਫਰੈਂਡਸ ਨਾਲ ਪੜ੍ਹਾਂਗੇ, ਬਹੁਤ ਵਧੀਆ ਲੱਗੂਗਾ ਸਾਨੂੰ।
ਪਹਿਲਾਂ ਮੁਸ਼ਕਿਲ ਤਾਂ ਲੱਗਦਾ ਸੀ ਆਨਲਾਈਨ ਮੇਰੇ ਤਾਂ?
ਨਹੀਂ, ਮੁਸ਼ਕਿਲ ਵੀ ਨਹੀਂ ਲੱਗਦਾ ਸੀਗਾ, ਟੀਚਰ ਬਹੁਤ ਵਧੀਆ ਪੜ੍ਹਾਉਂਦੇ ਸੀਗੇ।
ਨਹੀਂ, ਕਈ ਵਾਰੀ ਲੱਗਦੇ ਨਹੀਂ ਬੱਚਿਆਂ ਨੂੰ, ਜਦੋਂ ਕਿਸੇ ਪੁੱਛਣਾ ਗਾ ਤਾਂ ਕਾਫੀ ਡਿਫੀਕਲਟ ਤਾਂ ਹੁੰਦੀ ਸੀ, ਇੱਥੇ ਆ ਕੇ ਤਾਂ ਤੁਹਾਨੂੰ ਹੋਰ ਵਧੀਆ ਲੱਗੇਗਾ।
ਹਾਂਜੀ।
ਤੁਹਾਡਾ ਸਕੂਲ 'ਚ ਜਦੋਂ ਆਏ ਹੋ, ਕੀ ਕੁਛ ਕਰਾਇਆ ਗਿਆ?
ਸਾਡੀ ਚੈਕਿੰਗ ਕੀਤੀ ਗਈ, ਸਾਡਾ ਟੈਂਪਰੇਚਰ ਚੈੱਕ ਕੀਤਾ ਗਿਆ, ਅਸੀਂ ਮਾਸਕ ਲਾ ਕੇ ਆਏ, ਸਾਨੂੰ ਸੈਨੀਟਾਈਜ਼ ਕਰਵਾਇਆ।
ਇੱਕ ਕੰਸੈਂਟ ਲੈਟਰ।
ਕਾਫੀ ਲੰਬੇ ਅਰਸੇ ਤੋਂ ਅੱਜ ਸਕੂਲ ਖੁੱਲ੍ਹਿਆ, ਕੀ ਕੀ ਗਾਈਡਲਾਈਨਸ ਨੇ?
ਸਰ, ਗਾਈਡਲਾਈਨਸ ਇਹ ਹੈ ਕਿ ਤੁਹਾਨੂੰ ਮੈਂ ਪਹਿ ਦੱਸਿਆ ਜਿਸ ਤਰ੍ਹਾਂ ਕਿ ਸਕੂਲ ਤਾਂ ਸਾਡਾ ਆਲਰੇਡੀ 3, 3.5 ਮਹੀਨਿਆਂ ਤੋਂ ਚੱਲ ਹੀ ਰਿਹਾ 9th ਤੋਂ 12th 'ਤੇ। ਅੱਜ ਤੇ ਸਾਡੇ ਕੋਲ 6 ਟੂ 8th ਵਾਲੇ ਬੱਚੇ ਆਏ ਨੇ। ਗਾਈਡਲਾਈਨਸ ਇਹੀ ਹੈ ਕਿ ਬੱਚਿਆਂ ਨੂੰ ਅਸੀਂ ਕੱਲ੍ਹ ਹੀ ਗਾਈਡਲਾਈਨਸ ਦਿੱਤੀਆਂ ਸੀ ਬੱਚਿਆਂ ਨੂੰ ਕਿ ਤੁਸੀਂ ਨੇ ਮਾਸਕ ਵੀਅਰ ਕਰੇ ਬਿਨਾਂ ਨਹੀਂ ਆਉਣਾ, ਸੈਨੀਟਾਈਜ਼ ਹੈ ਜਿਹੜੀ ਆਪਣੀ ਨਾਲ ਲੈ ਕੇ ਆਉਣਾ, ਠੀਕ ਹੈ ਜੀ। ਫੁੱਲ ਸਕੂਲ ਐਂਟਰੀ ਜਦੋਂ ਉਹਨਾਂ ਬੱਚਿਆਂ ਦੀ ਹੋਈ ਹੈ, ਉਦੋਂ ਵੀ ਇਹਨਾਂ ਨੂੰ ਸੈਨੀਟਾਈਜ਼ ਕੀਤਾ ਗਿਆ। ਕਲਾਸ ਦੇ ਵਿੱਚ ਜਾਂਦੇ ਵੀ ਸੈਨੀਟਾਈਜ਼ ਕਰਾਂਗੇ ਅਤੇ ਇਹਨਾਂ ਦਾ ਜਿਹੜਾ ਹੈ ਟੈਂਪਰੇਚਰ ਵੀ ਚੈੱਕ ਕੀਤਾ ਜਾ ਰਿਹਾ। ਸੋਸ਼ਲ ਡਿਸਟੈਂਸਿੰਗ ਦਾ ਧਿਆਨ ਹੈ ਜਿਹੜਾ ਪ੍ਰੋਪਰ ਵੇ ਨਾਲ ਰੱਖਿਆ ਜਾਏਗਾ।
ਕਲਾਸ ਵਾਸਤੇ ਕਿਸ ਤਰ੍ਹਾਂ ਦੇ ਆਦੇਸ਼ ਜਿਹੜੇ ਦਿੱਤੇ ਗਏ ਨੇ ਸਰਕਾਰ ਵੱਲੋਂ ਕਿ ਕੀ ਕਲਾਸ 'ਚ ਕਿਸ ਤਰ੍ਹਾਂ ਬੈਠਣਾ, ਕਿਸ ਤਰ੍ਹਾਂ ਦਾ?
ਸਰ, ਕਲਾਸ ਦੇ ਵਿੱਚ ਅਸੀਂ ਤੁਹਾਨੂੰ ਦੱਸਿਆ ਹੈ ਕਿ ਅਸੀਂ ਫੁੱਲੀ ਸੈਨੀਟਾਈਜ਼ ਕੀਤਾ ਗਿਆ, ਸੋਸ਼ਲ ਡਿਸਟੈਂਸਿੰਗ ਰੱਖਦੇ ਹੋਏ। ਜਿਵੇਂ ਇੱਕ ਡੈਸਕ ਹੈ ਅਤੇ ਉਹਦੇ 'ਤੇ ਇੱਕ ਹੀ ਬੈਠੇਗਾ। ਜੇ ਕਿਸੇ ਤਰ੍ਹਾਂ ਕੋਈ ਬੱਚਾ ਅੱਜ ਘੱਟ ਲੱਗਿਆ ਤਾਂ ਅਸੀਂ ਇੱਕ ਇੱਕ ਡੈਸਕ 'ਤੇ ਵੀ ਡਿਸਟੈਂਸ ਖਾਲੀ ਬਿਠਾਵਾਂਗੇ, ਨਹੀਂ ਅਸੀਂ ਇੱਕ ਡੈਸਕ 'ਤੇ ਇੱਕ ਹੀ ਬਿਠਾਵਾਂਗੇ, ਕਿਉਂਕਿ ਡੈਸਕ ਸਾਡੇ ਰੂਮਸ ਹੈ ਜਿਹੜੇ ਬਹੁਤ ਬੜੇ ਹੈ ਅਤੇ ਉਹ ਪ੍ਰੋਪਰ ਜਿਹੜੀ ਹੈ ਡਿਸਟੈਂਸਿੰਗ ਬਣੀ ਰਹੇਗੀ।
ਜਿਹੜੇ ਵਿਦਿਆਰਥੀ ਆ ਰਹੇ ਨੇ ਟਰਾਂਸਪੋਰਟ ਦੇ ਜ਼ਰੀਏ, ਉਹ ਸੋਸ਼ਲ ਡਿਸਟੈਂਸ ਦੀਆਂ ਜਿਹੜੀਆਂ ਥੋੜ੍ਹੀਆਂ ਜਿਹੀਆਂ ਕਿਤੇ ਨਾ ਕਿਤੇ ਧੱਜੀਆਂ ਉਡਾ ਰਹੇ ਨੇ, ਇੱਕ ਦੂਜੇ ਦੇ ਕਲੋਜ਼ ਹੋ ਕੇ ਬੈਠੇ ਨੇ, ਉਹ ਕਿਸ ਤਰ੍ਹਾਂ
ਕਿ
ਸਰ, ਸਾਡੇ ਵੱਲੋਂ ਤਾਂ ਇੰਸਟਰਕਸ਼ਨਸ ਪ੍ਰੋਪਰ ਦਿੱਤੀਆਂ ਜਾ ਰਹੀਆਂ ਨੇ।
ਜਦੋਂ ਅੰਦਰ ਆਉਣਗੇ?
ਜਿਹੜੇ ਆ ਰਹੇ ਨੇ ਲੈ ਕੇ ਵਹੀਕਲ, ਉਹਨਾਂ ਨੂੰ ਵੀ ਇੰਸਟਰਕਸ਼ਨਸ ਨੇ। ਦੇਖੋ, ਕਾਫੀ ਹੱਦ ਤੱਕ ਤਾਂ ਪ੍ਰੋਪਰ ਬੱਚੇ ਧਿਆਨ ਦੇ ਰਹੇ ਨੇ, ਐਸੀ ਗੱਲ ਨਹੀਂ ਹੈ।
ਕਿੰਨੀ ਸਟਰੈਂਥ ਹੈ ਟੋਟਲ?
ਸਰ, ਟੋਟਲ ਸਟਰੈਂਥ ਸਾਡੇ ਕੋਲ 1700 ਤੋਂ ਸਮਥਿੰਗ ਹੈ, ਉੱਪਰ ਵੀ ਹੈ, ਠੀਕ ਹੈ ਜੀ। ਪਲੱਸ 1 2 ਦੇ ਬੱਚੇ ਸਾਡੇ ਕੋਲ ਜ਼ਿਆਦਾ ਨਹੀਂ, ਪਰ ਸਾਡੇ ਕੋਲ ਉਹਦੇ ਨਾਲ ਇਨਫਰਾਸਟਰਕਚਰਸ, ਰੂਮਸ ਬਹੁਤ ਜ਼ਿਆਦਾ ਨੇ ਸਾਡੇ ਕੋਲ।
ਨਹੀਂ, ਸਿੱਖਿਆ ਵਿਭਾਗ ਨੇ ਕਿਹਾ ਜੇ ਤੁਸੀਂ ਟਾਈਮ ਟੂ ਟਾਈਮ ਉਹਨਾਂ ਨੂੰ ਚੇਂਜ ਵੀ ਕਰ ਸਕਦੇ ਹੋ, ਜਿਵੇਂ ਸ਼ਾਮ ਦਾ ਜਾਂ ਸ਼ਿਫਟਾਂ ਵਿੱਚ
ਸ਼ਿਫਟਾਂ ਸ਼ਿਫਟਿੰਗ 'ਚ ਵੀ ਹੋ ਸਕਦਾ ਹੈ।
ਉਹ ਅਕੋਰਡਿੰਗਲੀ ਆਪਾਂ ਦੇਖ
ਵੀ ਫਿਰ ਕਰ ਸਕਦੇ ਹੋ ਜੇ ਜ਼ਿਆਦਾ ਮਤਲਬ ਸੋਸ਼ਲ ਡਿਸਟੈਂਸ।
ਜੇ ਜ਼ਿਆਦਾ ਸਟਰੈਂਥ ਹੋ।
ਸਰ, ਹਾਂਜੀ, ਹਾਂ ਜੀ, ਇਸ ਤਰ੍ਹਾਂ ਫਿਰ ਸਾਡੇ ਸਕੂਲ ਦੇ ਵਿੱਚ ਸਰ ਐਸੀ ਗੱਲ ਨਹੀਂ ਹੈ ਕਿ ਜੇ ਇਸ ਤਰ੍ਹਾਂ ਸਾਰੇ ਹੀ ਸਕੂਲ ਪ੍ਰੈਜ਼ੈਂਟ ਹੋਣ ਲੱਗ ਗਿਆ ਤਾਂ ਫਿਰ ਹੋ ਸਕਦਾ ਕਿ ਸਾਡਾ ਸਕੂਲ ਡਬਲ ਸ਼ਿਫਟ ਵੀ ਚੱਲੇ।
ਤੁਸੀਂ ਵੀ ਮੈਡਮ ਮੰਨਦੇ ਹੋ ਕਿ ਔਨਲਾਈਨ ਸਟੱਡੀ ਤੇ ਇੱਥੇ ਆ ਕੇ ਸਟੱਡੀ ਦੇ ਵਿੱਚ ਡਿਫਰੈਂਸ ਹੈਗਾ ਆ, ਕਿ ਜਿਵੇਂ ਬੱਚੇ ਕਹਿ ਵੀ ਰਹੇ
ਸਰ, ਦੇਖੋ, ਹੈ ਤਾਂ ਹੈ। ਜੇ ਬੀਂਗ ਮੈਂ ਟੀਚਰ ਦੀ ਜਗ੍ਹਾ ਬੀਂਗ ਮੈਂ ਪੇਰੈਂਟਸ ਵੀ ਸੋਚਾਂ ਤੇ ਦੇਖੋ ਫਰਕ ਤਾਂ ਹੈ, ਐਸੀ ਗੱਲ ਨਹੀਂ ਹੈ। ਬੱਚੇ ਸਮਝ ਤਾਂ ਰਹੇ ਨੇ ਔਨਲਾਈਨ ਵੀ, ਆਫਲਾਈਨ ਵੀ, ਪਰ ਜੋ ਅਸੀਂ ਸਾਹਮਣੇ ਰਹਿ ਕੇ ਇੰਟਰੈਕਟ ਹੋ ਕੇ ਬੱਚਾ at the spot question put ਕਰ ਸਕਦਾ ਅਤੇ ਔਨਲਾਈਨ ਦੇ ਵਿੱਚ ਵੀ ਬੱਚਾ ਕੁਐਸਚਨ ਪੁੱਟ ਤਾਂ ਕਰਦਾ, ਪਰ ਉਸ ਟਾਈਮ ਕਈ ਵਾਰ ਬੱਚੇ ਦੀ ਡਿਸਟਰਬੈਂਸ ਜਿਹੜੀ ਹੁੰਦੀ ਸੀ ਜਾਂ ਬੱਚੇ ਪ੍ਰੋਪਰ ਵੇ ਨਾਲ ਨਹੀਂ ਕਲੈਰੀਫਾਈ ਹੋ ਪਾਉਂਦੇ ਸੀ, ਉਹ ਇੱਥੇ ਆ ਕੇ ਬੱਚੇ ਪ੍ਰੋਪਰ ਵੇ ਨਾਲ ਸਾਡੇ ਕੋਲ ਉਹ ਕਿਸੇ ਵੀ ਟਾਈਮ, ਹੁਣ ਤਾਂ ਦੇਖੋ ਟਾਈਮ ਵੀ ਤੁਹਾਡੇ ਕੋਲ 10 ਤੋਂ 3 ਹੋ ਗਿਆ, ਐਵਰੀ ਟਾਈਮ ਬੱਚਾ ਸਾਡੇ ਕੋਲ, ਅਸੀਂ ਹਾਜ਼ਰ ਹਾਂ ਬੱਚਿਆਂ ਲਈ, ਪ੍ਰੋਪਰ ਵੇ ਨਾਲ ਸਾਡੇ ਕੋਲ ਬੱਚੇ ਆਉਣਗੇ।
ਧਿਆਨ ਨਹੀਂ।
ਮੈਡਮ ਕੋਲ। ਮੈਡਮ, ਜਿਵੇਂ ਪਹਿਲੀ ਜਿਹੜੇ ਪ੍ਰਿੰਸੀਪਲ ਨੇ ਕਰੋਨਾ ਪੋਜ਼ੀਟਿਵ ਨੇ, ਤੁਹਾਨੂੰ ਲੱਗਦਾ ਵੀ ਪ੍ਰਭਾਵ ਅਜੇ ਵੀ ਜਾਰੀ ਹੈਗਾ ਕਰੋਨਾ?
ਹਾਂਜੀ ਸਰ, ਸਾਡੇ ਸਰ ਨੇ ਵਕੇਸ਼ਨਸ ਦੇ ਟਾਈਮ 'ਤੇ ਕਰੋਨਾ ਪੋਜ਼ੀਟਿਵ ਆਏ ਨੇਗੇ ਅਤੇ ਸਾਡਾ ਵੀ ਸਭ ਦਾ ਹੁਣ ਕਰੋਨਾ ਟੈਸਟ ਹੈ ਜਿਹੜਾ ਉਹ ਹੋ ਰਿਹਾ ਹੈਗਾ ਅਤੇ ਪ੍ਰਭਾਵ ਤਾਂ ਸਰ ਹੈਗਾ, ਬਟ ਜੇ ਆਪਾਂ ਜੋ ਵੀ ਗੌਰਮੈਂਟ ਨੇ ਨੋਰਮਸ ਦਿੱਤੇ ਨੇ, ਜੇ ਆਪਾਂ ਨੂੰ ਉਹਨਾਂ ਨੂੰ ਫੋਲੋ ਕਰੀਏ, ਹਰ ਰੂਟੀਨ ਦੇ ਵਿੱਚ ਆਪਣੇ ਬੱਚਿਆਂ ਨੂੰ ਵੀ ਆਪਾਂ ਸਮਝਾਈਏ, ਤਾਂ ਆਪਾਂ ਨੂੰ ਕੋਈ ਵੀ ਪ੍ਰੋਬਲਮ ਹੈ ਜਿਹੜੀ ਉਹ ਨਹੀਂ ਆ ਸਕਦੀ ਹੈਗੀ, ਠੀਕ ਹੈ ਨਾ। ਬੇਸਿਕ ਚੀਜ਼ਾਂ ਜੇ ਆਪਾਂ ਬੱਚਿਆਂ ਨੂੰ ਸਮਝਾ ਦਈਏ, ਪੇਰੈਂਟਸ ਵੀ ਬੱਚਿਆਂ ਨੂੰ ਸਮਝਾ ਕੇ ਸਕੂਲ 'ਚ ਭੇਜਣ ਕਿ ਜੇ ਟੀਚਰ ਸਟ੍ਰਿਕਟ ਹੈਗਾ ਤਾਂ ਤੁਹਾਡੇ ਫਾਇਦੇ ਵਾਸਤੇ ਹੀ, ਕਿਉਂਕਿ ਸਾਨੂੰ ਸਟ੍ਰਿਕਟਨੈਸ ਕਰਨੀ ਪੈਣੀ ਹੈ ਜੇ ਬੱਚਿਆਂ ਦਾ ਅਸੀਂ ਖਿਆਲ ਰੱਖਣਾ ਹੈਗਾ। ਤਾਂ ਇਹ ਚੀਜ਼ਾਂ ਦੋਨੋਂ ਪਾਸੇ ਹੈ, ਪੇਰੈਂਟਸ ਦੀ ਵੀ ਜ਼ਿੰਮੇਵਾਰੀ ਹੈ ਅਤੇ ਟੀਚਰਸ ਦੀ ਵੀ ਜ਼ਿੰਮੇਵਾਰੀ ਹੈਗੀ।
ਤੇ ਹੁਣ ਗੱਲ ਹੋਈ ਹੈ, ਕਿਸ ਤਰ੍ਹਾਂ ਨੇ ਪ੍ਰਿੰਸੀਪਲ?
ਹਾਂਜੀ ਸਰ, ਹੁਣ ਉਹ ਬੈਟਰ ਨੇ, ਪਹਿਲਾਂ ਨਾਲੋਂ ਕਾਫੀ ਠੀਕ ਨੇਗੇ। ਸਾਡੇ ਨਾਲ ਫੋਨ 'ਤੇ ਸਰ ਦੀ ਗੱਲਬਾਤ ਹੁੰਦੀ ਹੈ, ਇੰਸਟਰਕਸ਼ਨ ਸਰ ਸਾਨੂੰ ਦੇ ਰਹੇ ਨੇਗੇ ਅਤੇ ਰਿਕਵਰ ਕਰ ਗਏ ਸਰ, ਹੁਣ ਕਾਫੀ ਬੈਟਰ ਨੇਗੇ ਸਰ। ਹਾਂਜੀ।
ਮੈਡਮ,
ਮੇਰਾ ਨਾਮ ਹੈਗਾ ਜੀ ਬਲਜੀਤ ਸਿੰਘ, ਪਿੰਡ ਅਲੌਰਾ ਖੁਰਦ। ਆਪਣਾ ਲੜਕੀ ਹੈਗੀ ਹਰਮਨਪ੍ਰੀਤ ਕੌਰ, 8ਵੀਂ ਕਲਾਸ ਵਿੱਚ ਪੜ੍ਹਦੀ ਹੈ।
ਤੁਸੀਂ ਪਹਿਲੀ ਵਾਰੀ ਬੱਚੇ ਨੂੰ ਸਕੂਲ ਛੱਡਣ ਆਏ ਹੋ, ਕੋਵਿਡ ਦੇ ਤਹਿਤ ਅੱਜ ਗਾਈਡਲਾਈਨ ਦਿੱਤੇ ਗਏ ਨੇ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਵੈਸੇ ਤਾਂ ਜਿਵੇਂ ਦੇਖ ਰਹੇ ਹਾਂ, ਪਹਿਲਾਂ ਆਉਂਦਿਆਂ ਦੇਖੋ ਟੈਂਪਰੇਚਰ ਚੈੱਕ ਕਰ ਰਹੇ ਨੇ ਅਤੇ ਫਿਰ ਸੈਨੇਟਾਈਜ਼ਰ ਜੇ ਹੱਥ ਜੀ ਧਵਾ ਰਹੇ ਨੇ ਜੀ। ਉਸ ਤੋਂ ਉਪਰੰਤ ਸਾਰੇ ਬੱਚਿਆਂ ਦੇ ਮਾਸਕ ਲਾਏ ਹੋਏ ਨੇ। ਦੂਸਰੀ ਉਪਰੰਤ ਮੈਂ ਬੇਨਤੀ ਇਹੀ ਕਰੂੰ ਵੀ ਸਕੂਲ ਖੁੱਲ੍ਹਣੇ ਚਾਹੀਦੇ ਨੇ, ਘਰੇ ਬੱਚਿਆਂ ਦੀ ਪੜ੍ਹਾਈ ਖਰਾਬ ਹੁੰਦੀ ਹੈ, ਕਿਉਂਕਿ ਜਿਹੜੀ ਬਿਮਾਰੀ ਆ, ਜੇ ਆਪਾਂ ਘਰੇ ਵੀ ਬੱਚਿਆਂ ਨੂੰ ਰੱਖਦੇ ਹਾਂ, ਰਿਸ਼ਤੇਦਾਰੀ 'ਚ ਵੀ ਜਾਂਦੇ ਨੇ, ਬਾਜ਼ਾਰ 'ਚ ਵੀ, ਉੱਥੋਂ ਵੀ ਲੱਗ ਸਕਦੀ ਹੈ। ਇੱਥੋਂ ਤਾਂ ਵਿੱਦਿਆ ਮਿਲਣੀ ਹੈ ਨਾ। ਸੋ ਇਸ ਕਰਕੇ ਕੰਟਰੋਲ ਜ਼ਰੂਰੀ ਹੈ, ਹਿਸਾਬ ਰੱਖਣਾ, ਕਿਉਂਕਿ ਵੀ ਬਚਾਅ 'ਚ ਬਚਾਅ ਹੁੰਦਾ, ਬਚਾਅ ਰੱਖਣਾ ਚਾਹੀਦਾ, ਪਰ ਸਕੂਲ ਖੁੱਲ੍ਹਣੇ ਚਾਹੀਦੇ ਨੇ, ਬੱਚਿਆਂ ਦਾ ਭਵਿੱਖ ਖਰਾਬ ਨਾ ਹੋਵੇ। ਮੇਰੀ ਤਾਂ ਇਹੀ ਬੇਨਤੀ ਹੈ ਜੀ ਬਸ।
ਇਹ ਜਿਹੜੀ ਔਨਲਾਈਨ ਸਟੱਡੀ ਕਰਾਉਂਦੇ ਸੀਗੇ ਤੇ ਸਕੂਲ ਦੇ ਵਿੱਚ ਆ ਕੇ ਹੁਣ ਬੱਚੇ ਸਿੱਖਿਆ ਲੈਣਗੇ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਦੇਖੋ, ਮੈਂ ਕਹੂੰਗਾ ਜਿਹੜੀ ਔਨਲਾਈਨ ਹੁੰਦੀ ਹੈ ਜੀ, ਪਹਿਲੇ ਨੰਬਰ 'ਤੇ ਤਾਂ ਕੁਛ ਤਾਂ ਬੱਚੇ ਵਿਚਾਰੇ ਭੋਲੇ ਵੀ ਨੇ, ਕੁਛ ਇੰਨੇ ਸਮਝਦਾਰ ਵੀ ਘੱਟ ਹੁੰਦੇ ਨੇ। ਜਦੋਂ ਮਾਂ ਪਿਓ ਉਰਾਂ ਪਰਾਂ ਹੁੰਦੇ ਨੇ, ਉਹ ਕੋਈ ਨਾਟਕ ਦੇਖਣ ਲੱਗ ਗਿਆ, ਕੋਈ ਕੁਛ ਹੋ ਗਿਆ ਹੈ ਨਾ, ਕੋਈ ਉਹ ਹੁੰਦੇ ਨੇ ਜਵਾਕਾਂ ਨੇ ਖੇਡਣ, ਇੰਨਾ ਫਾਇਦਾ ਨਹੀਂ ਹੈਗਾ।
ਉਹਦਾ ਫਾਇਦਾ ਫਾਇਦਾ ਨਹੀਂ ਹੈਗਾ ਕੋਈ।
ਜਿਹੜੀ ਪੜ੍ਹਾਈ ਸਕੂਲ 'ਚ ਹੁੰਦੀ ਹੈ, ਔਨਲਾਈਨ ਨਹੀਂ ਹੁੰਦੀ ਜੀ। ਜਿਹੜੇ ਤਾਂ ਬੱਚੇ ਸਿਆਣੇ ਨੇ ਵੱਡੇ, ਉਹ ਤਾਂ ਸਮਝਦੇ ਨੇ, ਜਿਹੜੇ ਛੋਟੇ ਬੱਚੇ ਨੇ ਉਹ ਤਾਂ ਕੋਈ ਆਹ ਜਿਹੜੇ ਨਾਟਕ ਨੂਟਕ ਦੇ ਚੱਲਦੇ ਨੇ ਜਾਂ ਗੇਮਾਂ ਜਿਹੀਆਂ ਹੁੰਦੀਆਂ ਨੇ, ਇਹਨਾਂ 'ਚ ਪੈ ਰਹਿੰਦੇ ਨੇ। ਜੇ ਮਾਂ ਬਾਪ ਕੋਲੇ ਹੁੰਦੇ ਨੇ ਤਾਂ ਪੜ੍ਹ ਲੈਂਦੇ ਨੇ।
ਸਰਕਾਰ ਦਾ ਫੈਸਲਾ ਠੀਕ ਹੈ?
ਹਾਂ, ਇਹ ਫੈਸਲਾ ਬਹੁਤ ਵਧੀਆ ਜੀ, ਹੋਣਾ ਚਾਹੀਦਾ, ਸਕੂਲ ਖੋਲ੍ਹਣੇ ਚਾਹੀਦੇ ਨੇ, ਪਰ ਜਿਹੜਾ ਬਿਮਾਰੀ ਦਾ ਬਚਾਅ ਹੈ, ਇਹ ਰੱਖਣਾ ਜ਼ਰੂਰੀ ਹੈ।